ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਦੋਸਤੋ, ਹਾਜ਼ਰ ਹਾਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਇੱਕ ਸੱਚੀ ਘਟਨਾ, ਇੱਕ ਸੱਚੀ ਕਹਾਣੀ ਦੇ ਨਾਲ। ਤੇ ਦੋਸਤੋ, ਜਿੱਦਾਂ ਕਿ ਤੁਸੀਂ ਟਾਈਟਲ ਪੜ੍ਹ ਕੇ ਆਏ ਹੋ ਕਿ ਸਾਡੇ ਦੇਸ਼ ਦੇ ਵਿੱਚ ਹੀ ਇੱਕ ਸੂਬਾ ਇਦਾਂ ਦਾ ਆ ਜਿੱਥੇ ਕੁੜੀਆਂ ਨੂੰ ਤਲਾਕ ਲੈਣ ਦੇ ਬਦਲੇ ਪੈਸੇ ਦੇਣੇ ਪੈਂਦੇ ਨੇ। ਜੀ ਬਿਲਕੁਲ ਠੀਕ, ਬਿਲਕੁਲ ਸਹੀ ਪੜ੍ਹ ਕੇ ਆਏ ਹੋ ਤੁਸੀਂ। ਤੇ ਦੋਸਤੋ, ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਸੂਬਾ ਆ ਮੱਧ ਪ੍ਰਦੇਸ਼, ਉਹਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਰਾਜਗੜ੍ਹ, ਤੇ ਰਾਜਗੜ੍ਹ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਵਾ, ਕਸਬਾ ਪੈਂਦਾ ਵਾ ਘਗਾਰੀਆ, ਜਿੱਥੇ ਕੁੜੀਆਂ ਨੂੰ ਤਲਾਕ ਲੈਣ ਦੇ ਬਦਲੇ ਦੇਣੇ ਪੈਂਦੇ ਨੇ ਪੈਸੇ। ਤੇ ਇੱਥੋਂ ਦੀ ਹੀ ਇੱਕ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿੱਥੇ ਇੱਕ ਲੜਕੀ ਨੂੰ ਤਲਾਕ ਦੇ ਬਦਲੇ ਉਹ ਤੋਂ ਅਠਾਰਾਂ ਲੱਖ ਰੁਪਏ ਦੀ ਮੰਗ ਕੀਤੀ ਗਈ। ਹਾਂਜੀ ਦੋਸਤੋ, ਇਹ ਕਹਾਣੀ ਹੈ ਇੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਕੁਸ਼ਲਿਆ ਦੀ, ਜਿਸ ਦੀ ਮੰਗਣੀ ਦੋ ਸਾਲ ਦੀ ਉਮਰ ਦੇ ਵਿੱਚ ਹੋ ਗਈ ਤੇ ਜਦੋਂ ਉਹ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਬਾਈ ਸਾਲ ਦੀ ਹੋਈ ਤਾਂ ਉਸ ਦਾ ਵਿਆਹ ਜਿੱਥੇ ਉਸ ਦੀ ਮੰਗਣੀ ਕੀਤੀ ਗਈ ਸੀ, ਉਸ ਜਗ੍ਹਾ ਦੇ ਉੱਤੇ ਉਸ ਦੀ ਡੋਲੀ ਤੋਰ ਦਿੱਤੀ। ਕੌਸ਼ੱਲਿਆ ਦਾ ਪਿਓ ਜਿਹੜਾ ਕਿ ਇੱਕ ਕਿਸਾਨ ਆ, ਤੇ ਉਸਨੇ ਸਾਲਾਂ ਤੱਕ ਆਪਣੀ ਬੇਟੀ ਦੇ ਵਿਆਹ ਦੇ ਲਈ ਪੈਸੇ ਜਮ੍ਹਾਂ ਕੀਤੇ, ਪਰ ਕੌਸ਼ੱਲਿਆ ਦੀ ਜ਼ਿੰਦਗੀ ਦੇ ਵਿੱਚ ਇਹ ਵਿਆਹ ਖੁਸ਼ੀਆਂ ਦੀ ਜਗ੍ਹਾ ਦੇ ਉੱਤੇ ਤਣਾਅ ਤੇ ਹਿੰਸਾ ਲੈ ਕੇ ਆਇਆ। ਉਹਦੀ ਵਿਆਹ ਦੀ ਤਿੰਨ ਸਾਲ ਦੀ ਸ਼ਾਦੀਸ਼ੁਦਾ ਜਿਹੜੀ ਜ਼ਿੰਦਗੀ ਸੀ, ਉਸ ਦੇ ਵਿੱਚ ਉਸਨੇ ਤਣਾਅ, ਦਬਾਅ ਅਤੇ ਹਿੰਸਾ ਦਾ ਸਾਹਮਣਾ ਕੀਤਾ, ਕਿਉਂਕਿ ਉਸਦੇ ਜਿਹੜੇ ਸਹੁਰੇ ਪਰਿਵਾਰ ਵਾਲੇ ਸੀਗੇ ਉਹ ਉਸ ਤੋਂ ਪੰਜ ਲੱਖ ਰੁਪਏ ਦੀ ਮੰਗ ਕਰ ਰਹੇ ਸੀ ਤੇ ਨਾਲ ਇੱਕ ਮੋਟਰਸਾਈਕਲ ਦੀ ਮੰਗ ਕਰ ਰਹੇ ਸੀ। ਤੇ ਜਦੋਂ ਉਸਦੇ ਘਰ ਵਾਲੇ ਉਸਦੀ ਇਹ ਮੰਗ ਪੂਰੀ ਨਹੀਂ ਕਰ ਸਕੇ ਤਾਂ ਤਾਂ ਕੌਸ਼ੱਲਿਆ ਨੂੰ ਮਾਨਸਿਕ ਅਤੇ ਸਰੀਰਕ ਰੂਪ ਦੇ ਉੱਤੇ ਪ੍ਰਤਾੜਿਤ ਕੀਤਾ ਗਿਆ। ਮਾਨਸਿਕ ਅਤੇ ਸਰੀਰਕ ਜ਼ੁਲਮਾਂ ਤੋਂ ਬਾਅਦ ਕੌਸ਼ੱਲਿਆ ਇੱਕਦਮ ਹੌਸਲਾ ਟੁੱਟਣ ਦੇ ਕਗਾਰ ਦੇ ਉੱਤੇ ਆ ਗਈ। ਪਰ ਕੌਸ਼ੱਲਿਆ ਨੇ ਟੁੱਟਣ ਦੀ ਬਜਾਏ ਇੱਕ ਫੈਸਲਾ ਲਿਆ। ਦੋ ਹਜ਼ਾਰ ਤੇਈ ਦੇ ਵਿੱਚ ਉਸ ਨੇ ਇਸ ਰਿਸ਼ਤੇ ਤੋਂ ਬਾਹਰ ਨਿਕਲਣ ਦੇ ਲਈ ਤਿਆਰੀ ਕਰ ਲਈ ਤੇ ਉਹ ਆਪਣੇ ਮਾਂ-ਪਿਓ ਦੇ ਘਰ ਵਾਪਸ ਆ ਗਈ। ਨਾ ਤੇ ਕੌਸ਼ੱਲਿਆ ਦੇ ਲਈ ਇਹ ਫੈਸਲਾ ਬਹੁਤਾ ਆਸਾਨ ਸੀ ਤੇ ਨਾ ਹੀ ਕੌਸ਼ੱਲਿਆ ਦੇ ਮਾਤਾ-ਪਿਤਾ ਵਾਸਤੇ ਇਹ ਬਹੁਤਾ ਵਧੀਆ ਫੈਸਲਾ ਸੀ, ਕਿਉਂਕਿ ਗਰੀਬ ਪਰਿਵਾਰ ਦੀ ਲੜਕੀ ਸੀ, ਮਾਂ-ਪਿਓ ਨੇ ਮਸਾਂ ਹੀ ਤੋਰੀ ਸੀ। ਫਿਰ ਕੌਸ਼ੱਲਿਆ ਦਾ ਇਹ ਫੈਸਲਾ ਜਿਹੜਾ ਆ ਉਹ ਪੰਚਾਇਤ ਤੱਕ ਜਾਂਦਾ। ਪੰਚਾਇਤ ਦੇ ਵਿੱਚ ਕੌਸ਼ੱਲਿਆ ਦੇ ਸਹੁਰੇ ਜਿਹੜੇ ਆ ਉਹਨਾਂ ਦੇ ਕੋਲੋਂ ਅਠਾਰਾਂ ਲੱਖ ਰੁਪਏ ਦੀ ਮੰਗ ਕਰ ਦਿੰਦੇ ਨੇ ਜੇਕਰ ਉਹ ਇਸ ਰਿਸ਼ਤੇ ਤੋਂ ਬਾਹਰ ਨਿਕਲਣਾ ਚਾਹੁੰਦੀ ਹੈ। ਤੇ ਤੇ ਦੋਸਤੋ, ਵੇਖੋ ਕਿੰਨੀ ਹੈਰਾਨਗੀ ਵਾਲੀ ਗੱਲ ਆ ਕਿ ਪੰਚਾਇਤ ਵੀ ਇਸੇ ਫੈਸਲੇ ਦੇ ਉੱਤੇ ਕਾਇਮ ਰਹਿੰਦੀ ਆ ਕਿ ਕੁੜੀ ਵਾਲਿਆਂ ਨੇ ਜੇਕਰ ਮੁੰਡੇ ਵਾਲਿਆਂ ਤੋਂ ਤਲਾਕ ਲੈਣਾ ਆ, ਇਹਨਾਂ ਨੂੰ ਅੱਡੋ ਅੱਡ ਕਰਨਾ ਆ, ਤੇ ਕੁੜੀ ਵਾਲੇ ਜਿਹੜੇ ਆ ਮੁੰਡੇ ਵਾਲਿਆਂ ਨੂੰ ਅਠਾਰਾਂ ਲੱਖ ਰੁਪਏ ਦੇਣਗੇ। ਤੇ ਦੋਸਤੋ, ਇਸ ਤਰ੍ਹਾਂ ਇੱਥੇ ਇੱਕ ਪ੍ਰਥਾ ਦੇ ਚੱਲਣ ਦੇ ਕਾਰਨ ਹੋ ਰਿਹਾ ਆ। ਅੱਜ ਤੋਂ ਕਹਿੰਦੇ ਨੇ ਸੌ ਸਾਲ ਪਹਿਲਾਂ ਇੱਥੇ ਇੱਕ ਪ੍ਰਥਾ ਚੱਲਦੀ ਸੀ ਜਿਸ ਨੂੰ ਬੋਲਦੇ ਸੀ ਝਗੜਾ ਨਿਤਾਰਨ ਪ੍ਰਥਾ, ਤੇ ਜੋ ਕਿ ਅੱਜ ਵੀ ਚੱਲਦੀ ਆ ਰਹੀ ਆ। ਅਸਲ ਦੇ ਵਿੱਚ ਇਸ ਪ੍ਰਥਾ ਦਾ ਜਿਹੜਾ ਮੋਟਿਵ ਸੀ ਕੁਝ ਹੋਰ ਸੀ, ਪਰ ਲੋਕਾਂ ਨੇ ਇਹਨੂੰ ਕਿਸੇ ਦੂਜੇ ਤਰੀਕੇ ਦੇ ਨਾਲ ਵਰਤਣਾ ਸ਼ੁਰੂ ਕਰ ਦਿੱਤਾ, ਖਾਸ ਕਰ ਮੁੰਡੇ ਵਾਲੀ ਧਿਰ ਨੇ। ਅਸਲ ਦੇ ਵਿੱਚ ਇਹ ਪ੍ਰਥਾ ਚਲਾਈ ਤੇ ਇਸ ਕਰਕੇ ਗਈ ਸੀ ਕਿ ਜਦੋਂ ਕੋਈ ਲੜਕੀ ਵਿਧਵਾ ਹੋ ਜਾਂਦੀ ਸੀ, ਲੜਕੀ ਦਾ ਜਿਹੜਾ ਪਰਿਵਾਰ ਆ, ਲੜਕੇ ਵਾਲਿਆਂ ਨੂੰ ਥੋੜੀ ਬਹੁਤੀ ਰਕਮ ਦੇ ਕੇ ਆਪਣੀ ਲੜਕੀ ਨੂੰ ਉਸ ਰਿਸ਼ਤੇ ਦੇ ਵਿੱਚੋਂ ਕੱਢ ਕੇ ਤੇ ਕਿਤੇ ਨਵੇਂ ਥਾਂ ਉਸ ਦਾ ਵਿਆਹ ਕਰ ਸਕੇ ਪੁਰਾਣੇ ਸਮਿਆਂ ਦੇ ਵਿੱਚ। ਪਰ ਅੱਜ ਦੀ ਡੇਟ ਦੇ ਵਿੱਚ ਦੱਸਦੇ ਨੇ ਕਿ ਇਸ ਇਲਾਕੇ ਦੇ ਵਿੱਚ ਇਹ ਪ੍ਰਥਾ ਸਿਰਫ ਕੁੜੀ ਵਾਲਿਆਂ ਦੇ ਕੋਲੋਂ ਪੈਸੇ ਬਟੋਰਨ ਦੇ ਲਈ ਹੀ ਰਹਿ ਗਈ ਆ। ਤੇ ਤੁਹਾਨੂੰ ਦੱਸ ਦਵਾਂ ਦੋਸਤੋ, ਇਸ ਇਲਾਕੇ ਦੇ ਵਿੱਚ ਕੋਈ ਵੀ ਇਹੋ ਜਿਹਾ ਮਾਮਲਾ ਜਿਹੜਾ ਵਾ ਉਹ ਕਾਨੂੰਨ ਦੇ ਦਾਇਰੇ ਦੇ ਅੰਦਰ ਕੋਈ ਵੀ ਲੈ ਕੇ ਨਹੀਂ ਜਾਂਦਾ, ਇਸ ਨੂੰ ਪੰਚਾਇਤ ਹੀ ਨਿਬੇੜਦੀ ਹੈ। ਤੇ ਪੰਚਾਇਤ ਵੀ ਨਿਬੇੜਾ ਇਸ ਤਰ੍ਹਾਂ ਕਰਦੀ ਹੈ ਕਿ ਜੇਕਰ ਲੜਕੀ ਵਾਲੇ ਪੱਖ ਜਿਹੜਾ ਆ ਉਹ ਪੈਸੇ ਦੇਣ ਦੇ ਵਿੱਚ ਅਸਮਰਥ ਹੈ, ਜਿੰਨੇ ਪੈਸੇ ਜਿੱਦਾਂ ਹੁਣ ਕੁਸ਼ਲਿਆ ਦੇ ਕੋਲੋਂ ਅਠਾਰਾਂ ਲੱਖ ਰੁਪਈਆ ਮੰਗ ਲਿਆ, ਜਦ ਕਿ ਉਹ ਵਿਚਾਰੇ ਨਹੀਂ ਦੇ ਸਕਦੇ, ਫਿਰ ਜਿਹੜੀ ਉੱਥੋਂ ਦੀ ਪੰਚਾਇਤ ਆ ਉਹ ਖੁਦ ਫੈਸਲਾ ਕਰਦੀ ਆ ਲੜਕੀ ਦੀ ਆਜ਼ਾਦੀ ਦੀ ਕੀਮਤ ਦੀ ਕਿ ਅਗਰ ਇੰਨੇ ਪੈਸੇ ਨਹੀਂ ਦੇ ਸਕਦੇ ਤੇ ਇਹ ਕਿੰਨੇ ਪੈਸੇ ਦੇਣਗੇ। ਵੇਖੋ ਕਿੰਨੀ ਜ਼ਿਆਦਾ ਮਤਲਬ ਸਾਡੇ ਦੇਸ਼ ਦੇ ਵਿੱਚ ਅੱਜ ਵੀ ਇਹ ਮਾੜੀ ਪ੍ਰਥਾ ਚੱਲ ਰਹੀ ਆ, ਖਾਸ ਕਰਕੇ ਔਰਤਾਂ ਦੇ ਵਾਸਤੇ। ਪਰ ਦੋਸਤੋ, ਅਖੀਰ ਦੇ ਵਿੱਚ ਤੁਹਾਨੂੰ ਮੈਂ ਇੱਕ ਗੱਲ ਇਹ ਦੱਸਣੀ ਚਾਹੁੰਦਾ ਵਾਂ ਕਿ ਇਸ ਕਹਾਣੀ ਦੀ ਜਿਹੜੀ ਸਾਡੀ ਨਾਇਕਾ ਆ ਕੁਸ਼ਲਿਆ ਵਾ, ਇਸ ਨੇ ਇਸ ਪੰਚਾਇਤ ਦੇ ਫਰਮਾਨ ਦੇ ਅੱਗੇ, ਇਸ ਪਰੰਪਰਾ ਜਿਹੜੀ ਪੁਰਾਣੀ ਜਿਹੜੀ ਇੱਕ ਕੂੜ ਪਰੰਪਰਾ ਚੱਲਦੀ ਆ ਰਹੀ ਆ, ਇਸ ਦੇ ਅੱਗੇ ਹਾਰ ਨਹੀਂ ਮੰਨੀ ਤੇ ਇਹਨੇ ਕਾਨੂੰਨੀ ਲੜਾਈ ਲੜੀ, ਕਾਨੂੰਨ ਦੀ ਸਹਾਇਤਾ ਦੇ ਨਾਲ, ਸੰਸਥਾ ਦੀ ਸਹਾਇਤਾ ਦੇ ਨਾਲ, ਤੇ ਇਹ ਬਿਨਾਂ ਕੁਛ ਲਏ ਦਿੱਤੇ ਇਸ ਰਿਸ਼ਤੇ ਤੋਂ ਬਾਹਰ ਨਿਕਲੀ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਇਦਾਂ ਦੀ ਕੂੜ ਪ੍ਰਥਾ ਚੱਲ ਰਹੀ ਆ ਤੇ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਹਾਨੂੰ ਵੀ ਉੱਥੇ ਝੁਕਣ ਦੀ ਲੋੜ ਨਹੀਂ। ਕਾਨੂੰਨ ਜਿਹੜਾ ਵਾ ਉਹ ਔਰਤ ਦੇ ਹੱਕ ਦੇ ਵਿੱਚ ਆ ਤੇ ਕਿਤੇ ਨਾ ਕਿਤੇ ਇਨਸਾਫ ਜ਼ਰੂਰ ਮਿਲਦਾ, ਸਮਾਂ ਜ਼ਰੂਰ ਲੱਗ ਜਾਂਦਾ। ਤੇ ਦੱਸਦੇ ਨੇ ਕਿ ਇਹ ਤੇ ਇੱਕਾ ਦੁੱਕਾ ਕੇਸ ਨੇ ਜਿਹੜੇ ਕਾਨੂੰਨ ਦੀ ਨਜ਼ਰ ਦੇ ਵਿੱਚ ਹੁਣ ਤੱਕ ਆਏ ਨੇ। ਲਗਭਗ ਕਹਿੰਦੇ ਇੱਥੇ ਬਹੁਤ ਗਿਣਤੀ ਦੇ ਵਿੱਚ ਇਦਾਂ ਦੇ ਕੇਸ ਨੇ ਇਸ ਏਰੀਏ ਦੇ ਵਿੱਚ ਜਿੱਥੇ ਲੜਕੀ ਵਾਲਿਆਂ ਨੂੰ ਇਹ ਪ੍ਰਤਾੜਨਾ ਜਿਹੜੀ ਆ ਝੱਲਣੀ ਪੈ ਰਹੀ ਆ। ਤੇ ਦੋਸਤੋ, ਅਸੀਂ ਸਲੂਟ ਕਰਦੇ ਹਾਂ ਕੌਸ਼ੱਲਿਆ ਦੀ ਬਹਾਦਰੀ ਨੂੰ, ਜਿਨੇ ਸਮਾਜ ਦੀ ਬਣਾਈ ਹੋਈ ਕੁਰੀਤੀ ਦੇ ਨਾਲ ਲੜਨ ਦਾ ਹੌਸਲਾ ਕੀਤਾ ਤੇ ਉਸ ਨੂੰ ਜਿੱਤੀ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਫੇਰ ਕਿਸੇ ਨਵੀਂ ਸੱਚੀ ਕਹਾਣੀ ਜਾਂ ਘਟਨਾ ਦੇ ਨਾਲ।